ਚੋਰ ਕਿੰਨੇ ਕੁ ਬੇਡਰ ਹੋਣਗੇ, ਇਹ ਖਬਰ ਸੁਣ ਕੇ ਤੁਹਾਨੂੰ ਅੰਦਾਜ਼ਾ ਲੱਗ ਜਾਣਾ ਹੈ। ਜ਼ਿਲ੍ਹਾ ਗੁਰਦਾਸਪੁਰ ਦੇ ਥਾਣਾ ਕਾਹਨੂੰਵਾਨ ਦੇ ਤਹਿਤ ਆਉਂਦੇ ਸਠਿਆਲੀ ਪੁਲ ਦੇ ਨੇੜੇ ਇੱਕ ਆਟਾ ਚੱਕੀ ਅਤੇ ਉਸ ਤੇ ਸਥਿਤ ਸਾਹਮਣੇ ਇੱਕ ਕਰਿਆਨੇ ਦੀ ਦੁਕਾਨ, ਉਹਦੇ ਉੱਤੇ ਚੋਰਾਂ ਨੇ ਬੀਤੀ ਰਾਤ ਇਸ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਹੈ। ਜਾਣਕਾਰੀ ਮਿਲੀ ਹੈ ਕਿ ਕਾਹਨੂੰਵਾਨ ਥਾਣੇ ਦੇ ਤਹਿਤ ਆਉਂਦੇ ਇਲਾਕਿਆਂ ਦੇ ਵਿੱਚ ਪਹਿਲਾਂ ਵੀ ਕਈ ਵਾਰੀ ਚੋਰੀਆਂ ਹੋ ਚੁੱਕੀਆਂ ਨੇ। ਬੀਤੀ ਰਾਤ ਜਿਹੜੀ ਆਟਾ ਚੱਕੀ ਅਤੇ ਕਰਿਆਨੇ ਦੀ ਦੁਕਾਨ ਤੇ ਚੋਰੀ ਹੋਈ ਹੈ, ਉਹ ਦੋਵੇਂ ਇੱਕੋ ਹੀ ਪਰਿਵਾਰ ਦੀਆਂ ਦੱਸੀਆਂ ਜਾ ਰਹੀਆਂ ਨੇ। ਚੋਰ ਆਟਾ ਚੱਕੀ ਦੇ ਪਿਛਲੇ ਸਥਿਤ ਪੈਲੀਆਂ ਦੇ ਵਿੱਚੋਂ ਚੱਕੀ ਦੀ ਛੱਤ ਤੇ ਚੜ੍ਹ ਕੇ ਫਿਰ ਦੀਵਾਰ ਦੇ ਰਾਹੀਂ ਅੰਦਰ ਉਤਰੇ। ਪਹਿਲਾਂ ਉਹਨਾਂ ਨੇ ਚੱਕੀ ਦੇ ਅੰਦਰ ਪਏ ਗੱਲੇ ਦੇ ਵਿੱਚੋਂ 2,500-3 ਹਜ਼ਾਰ ਰੁਪਏ ਦੀ ਨਕਦੀ ਚੁੱਕੀ ਅਤੇ ਫਿਰ ਚੱਕੀ ਦੇ ਅੱਗੇ ਸਥਿਤ ਕਰਿਆਨੇ ਦੀ ਦੁਕਾਨ ਦੀ ਕੰਧ ਤੋੜ ਕੇ ਕਰਿਆਨੇ ਦੀ ਦੁਕਾਨ ਦੇ ਅੰਦਰ ਵੜ ਗਏ। ਦੁਕਾਨ ਮਾਲਕ ਪ੍ਰਦੀਪ ਗਰੋਵਰ, ਜੋ ਕਿ ਮੋਬਾਈਲ ਰੀਚਾਰਜ ਦਾ ਕੰਮ ਵੀ ਕਰਦਾ ਹੈ, ਉਹਨਾਂ ਨੇ ਦੱਸਿਆ ਕਿ ਦੁਕਾਨ ਦੇ ਅੰਦਰ 10 ਤੋਂ 12 ਕੁ ਹਜ਼ਾਰ ਰੁਪਏ ਦੇ ਕਰੀਬ ਨਕਦੀ ਰੱਖੀ ਹੋਈ ਸੀ, ਜੋ ਉਸਨੇ ਸਵੇਰ ਵਕਤ ਮੋਬਾਈਲ ਰੀਚਾਰਜ ਕਰਨ ਵਾਲੀ ਕੰਪਨੀ ਦੇ ਸੇਲਜ਼ਮੈਨ ਨੂੰ ਦੇਣੀ ਸੀ। ਨਕਦੀ ਤੋਂ ਇਲਾਵਾ ਚੋਰਾਂ ਨੇ ਦੁਕਾਨ ਵਿੱਚ ਕਿਸੇ ਹੋਰ ਸਮਾਨ ਨੂੰ ਹੱਥ ਤੱਕ ਨਹੀਂ ਲਾਇਆ, ਪਰ ਚੋਰੀ ਦੀ ਘਟਨਾ ਨੂੰ ਅੰਜਾਮ ਦੇਣ ਤੋਂ ਬਾਅਦ ਦੁਕਾਨ ਦੇ ਅੰਦਰ ਪਈਆਂ ਕੋਲਡ ਡਰਿੰਕ ਦੀਆਂ ਬੋਤਲਾਂ ਉਹਨਾਂ ਨੇ ਆਰਾਮ ਨਾਲ ਬੈਠ ਕੇ ਉੱਥੇ ਜ਼ਰੂਰ ਪੀਤੀਆਂ। ਪ੍ਰਦੀਪ ਗਰੋਵਰ ਦੇ ਅਨੁਸਾਰ ਦੋਵੇਂ ਦੁਕਾਨਾਂ ਦੇ ਵਿੱਚੋਂ ਲਗਭਗ 15,000 ਰੁਪਏ ਦੀ ਨਕਦੀ ਉਹਨਾਂ ਵੱਲੋਂ ਚੋਰੀ ਕੀਤੀ ਗਈ ਹੈ, ਜਿਸ ਦੀ ਉਹਨਾਂ ਵੱਲੋਂ ਸੂਚਨਾ ਪੁਲਿਸ ਨੂੰ ਦੇ ਦਿੱਤੀ ਗਈ।
ਜੀ ਗਰੋਵਰ ਅੱਡਾ ਸਿਆਲੀ ਪੁਲ ਤੋਂ ਬੋਲ ਰਿਹਾ ਜੀ। ਇਹ ਰਾਤੀ ਨਾ ਮਤਲਬ ਅਸੀਂ ਦੁਕਾਨ ਬੰਦ ਕਰਕੇ ਗਏ, ਜਦੋਂ ਸਵੇਰੇ ਆਣ ਕੇ ਬੂਹਾ ਖੋਲ੍ਹਿਆ ਤੇ ਬੂਹਾ ਨਹੀਂ ਖੁੱਲ੍ਹਿਆ। ਤੇ ਜੇ ਮੈਂ ਧੱਕਾ ਲਾ ਕੇ ਦੇਖਿਆ ਤੇ ਮੈਂ ਕਿਹਾ ਸ਼ਾਇਦ ਕੋਈ ਦੀਵਾਰ ਡਿੱਗ ਪਈ, ਗੇਟ ਨਹੀਂ ਖੁੱਲ੍ਹਣ ਡਿਆ। ਸਾਹਮਣੇ ਮੈਂ ਝੀਸਾਂ ਨਹੀਂ ਦੇਖਿਆ ਤੇ ਇੱਟਾਂ ਨੇ ਖਿਲਰੀਆਂ ਨਜ਼ਰ ਆਉਂਦੀਆਂ ਸੀ। ਫਿਰ ਮੈਂ ਕੋਠੇ ਚੜ੍ਹ ਕੇ ਝਾਤੀ ਮਾਰੀ ਗੁਆਂਢੀਆਂ ਦੇ ਤੇ ਅੰਦਰ ਮਤਲਬ ਕਿ ਵੇਖਿਆ ਤੇ ਦੀਵਾਰ ਪਿੱਛੋਂ ਪਾੜੀ। ਇਹ ਜੀ ਅਸੀਂ ਸੂਚਨਾ ਪੁਲਿਸ ਨੂੰ ਦਿੱਤੀ, ਪੁਲਿਸ ਨੇ ਆ ਕੇ ਮੌਕਾ ਵੇਖਿਆ ਤੇ ਉਸ ਤੋਂ ਬਾਅਦ ਫਿਰ ਉਹਨਾਂ ਨੇ ਝਾਤੀ ਮਾਰ ਕੇ ਚਲ ਗਏ। ਤੇ ਅਸੀਂ ਫਿਰ ਮਤਲਬ ਆਪਣੇ ਦੇਖਿਆ ਵੀ ਕੀ ਕੀ ਨੁਕਸਾਨ ਹੋਇਆ। ਤੇ ਮੇਰੇ ਕੋਲ ਘੱਟੋ ਘੱਟ ਕੋਈ 10-12 ਹਜ਼ਾਰ ਰੁਪਈਆ ਮਤਲਬ ਕਿ ਪੇਮੈਂਟ ਰਾਤੀ ਮੈਨੂੰ ਦੇ ਗਿਆ ਸੀਗਾ, ਮੈਂ ਰੱਖ ਗਿਆ ਸੀ ਕਾਗਜ਼ਾਂ ਵਿੱਚ ਰੱਖ ਕੇ। ਤੇ ਮੇਰੇ ਗੱਲੋਂ ਚਾਬੀ ਕਰਕੇ ਚੱਕੀ ਦੇ ਗੱਲਾ ਖੋਲ੍ਹ ਕੇ ਤੇ ਉਹਦੇ ਵਿੱਚੋਂ ਪੈਸੇ 2,500-3 ਹਜ਼ਾਰ ਰੁਪਈਏ, 10-12 ਹਜ਼ਾਰ ਦਾ ਨੁਕਸਾਨ ਹੈ।